ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਆ ਮਾਨਕੀ। ਮਾਨਕੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸਾਰੇ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਇੱਕ ਤੋਕੜ ਗੱਭਣ ਝੋਟੀ ਕਹਿ ਸਕਦੇ, ਗੱਭਣ ਦੁੱਧੋਂ ਡਰਾਈ, ਬਹੁਤ ਸ਼ੌਕੀਨ ਝੋਟੀ ਹੋਊਗੀ, ਇੱਕ ਕੱਟੀ, ਇੱਕ ਲਾਲ ਗਾਂ ਮੰਨ ਲਓ 10-12 ਦਿਨਾਂ ਦੀ ਕੱਚੀ, ਚੰਗੇ ਦੁੱਧ ਦੀ ਮਾਲਕਣ, ਇੱਕ ਹੋਰ ਵੈੜ ਗੱਭਣ ਦੁੱਧੋਂ ਡਰਾਈ। ਚਾਰਾਂ ਜਾਨਵਰਾਂ ਦੀ ਡਿਟੇਲ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ?
ਬਹੁਤ ਠੀਕ ਆ।
ਸਿਹਤਾਂ ਦੇ ਪਰਿਵਾਰ?
ਬਹੁਤ ਵਧੀਆ ਵੀਰੇ, ਕਿਰਪਾ ਕਿਰਪਾ ਵਾਹਿਗੁਰੂ ਦੀ।
ਚੜ੍ਹਦੀ ਕਲਾ ਜੀ ਸਾਰੇ? ਉੱਚੀ ਬੋਲੀ ਜੀ ਮਾੜਾ ਜਿਹਾ। ਅੱਛਾ, ਨਾਮ ਦੱਸ ਦਈਏ ਕਿਰਨ ਦੀ ਆਪਦਾ?
ਨਾਮ ਵੀਰੇ ਚਰਨਜੀਤ ਆ ਮੇਰਾ।
ਜੀ।
ਹਾਂ, ਮਾਨਕੀ ਆ ਵੀਰੇ, ਮਲੇਰਕੋਟਲਾ।
ਪਿੰਡ ਆਪਣਾ? ਜ਼ਿਲ੍ਹਾ? ਨੇੜੇ ਮਸ਼ਹੂਰ ਸ਼ਹਿਰ ਕੋਈ?
ਸੰਦੌੜ ਆ ਗਿਆ ਵੀਰੇ, ਇੱਧਰ ਪੰਜ ਗਰਾਈਆਂ, ਰਾਏਕੋਟ ਵੀ ਥੋੜਾ 10-12 ਕਿਲੋਮੀਟਰ ਰਹਿੰਦਾ।
ਠੀਕ ਆ। ਰਾਏਕੋਟ ਤੋਂ 10 ਕੁ ਕਿਲੋਮੀਟਰ ਹੀ ਪੈਂਦੀ ਹੈ ਨਾ?
ਹਾਂ, 10-12 ਕਿਲੋਮੀਟਰ।
ਠੀਕ ਆ। ਅੱਛਾ ਵੀਰੇ, ਸਾਰੇ ਜਾਨਵਰ ਹੀ ਵਿਕਾਊ ਫਿਰ?
ਹਾਂ ਵੀਰੇ, ਬਸ।
ਠੀਕ ਆ ਬਾਈ, ਤੇ ਕੀ ਕਾਰਨ ਬਣ ਗਿਆ ਵੇਚਣ ਦਾ?
ਬਸ ਵੀਰੇ, ਬਸ ਉੱਦਾਂ ਹੀ ਮਾੜਾ ਮੋਟਾ ਲੈ ਆਈਦੇ ਨੇ, ਵੇਚਦੇ ਨੇ।
ਸੈਟਿੰਗ ਕਰ ਲਈ ਤਿਆਰ ਤੁਰ ਕਰਕੇ ਹਨਾ।
ਹਾਂ, ਥੋੜਾ ਜਿਹਾ ਹੁਣੀ ਕੰਮ ਜਿਹਾ ਤੋਰਿਆ ਆਪਾਂ ਮਾੜਾ ਜਿਹਾ।
ਚਲੋ ਸ਼ੁਕਰ ਆ ਰੱਬ ਦਾ ਯਾਰ। ਲੈ ਬਾਈ, ਬਾਈ ਦੀ ਸਪੋਰਟ ਕਰਿਓ ਯਾਰ, ਕਿਉਂਕਿ ਬਾਈ ਲਿਆ ਕੇ ਤਿਆਰ ਤੁਰ ਕਰਕੇ ਵੇਚਣਾ ਚੰਗੀ ਗੱਲ ਆ ਬਾਈ, ਘਰ ਪਰਿਵਾਰ ਚਲਾਉਣ ਲਈ ਮਿਹਨਤ ਕਰਨੀ ਪੈਂਦੀ ਹੈ ਹਨਾ ਵੀਰੇ?
ਹਾਂਜੀ ਹਾਂਜੀ, ਬਸ ਵੀਰੇ ਉਹੀ ਗੱਲ। ਹਾਂ ਵੀਰੇ,
ਹਾਂ। ਅੱਛਾ ਵੀਰੇ, ਆ ਪਹਿਲੇ ਨੰਬਰ ਤੇ ਝੋਟੀ ਆ ਜਿਹੜੀ, ਇਹਦੇ ਤੋਂ ਸ਼ੁਰੂਆਤ ਕਰ ਲਈ ਆਪਾਂ। ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹਨੇ ਵੀਰੇ ਆ ਹਜੇ 8ਵੇਂ ਪੂਰੇ ਹੋਣ ਦੇ ਵੀ ਥੋੜਾ ਜਿਹਾ ਨੌਵਾਂ ਚੱਲ ਪਿਆ ਇਹਨੂੰ। ਹਾਂ, ਨੌਵਾਂ ਚੱਲ ਪਿਆ ਇਹਨੂੰ।
ਨੌਵਾਂ ਕਿੰਨੇ ਤੋਂ ਚੱਲ ਪੂਗਾ ਇਹਨੂੰ?
ਬਾਕੀ ਜਿਹੜਾ ਹਾਂ ਤਰੀਕ ਦੇਖ ਕੇ ਜ਼ਰੂਰ ਦੱਸ ਦਾਂਗੇ ਅਸੀਂ।
ਵੀ ਫੋਨ ਤੇ ਦੱਸ ਦਾਂਗੇ ਆਪਾਂ ਵੀ 8 ਮਹੀਨੇ ਦੀ ਗੱਭਣ ਕਹਿ ਸਕਦੇ ਆ ਯਾਰ ਆਪਾਂ।
ਹਾਂ, ਫੋਨ 'ਤੇ ਜ਼ਰੂਰ ਦੱਸਾਂਗੇ। ਹਾਂ, 8 ਦੀ ਕੰਪਲੀਟ ਆ, ਕੋਈ ਵੀ ਬੰਦਾ ਆਪਣਾ ਚੈੱਕ ਕਰਾ ਲਵੇ, ਕੋਈ ਗੱਲ ਨਹੀਂ, ਆਪਣੇ ਆਪਣੇ ਘਰੋਂ ਤਸੱਲੀ ਆ।
ਚੈੱਕ ਕਰਵਾ ਕੇ ਜਾਵੇ ਹੈ। ਹਾਂ, ਚੈੱਕ ਕਰਵਾਈ ਤੋਂ ਬਿਨਾਂ ਵੀਰੇ ਦਈ ਵੀ ਨਾ।
ਭਾਰ ਪਿੱਛੇ ਦੀ ਅਗਲੇ ਦੀ ਪੂਰੀ ਗਰੰਟੀ ਆ ਆਪਣੀ, ਥਣਾਂ ਦੀ ਗਰੰਟੀ ਪੂਰੀ।
ਇੱਕ ਗੱਲ ਹੋਰ ਦਰਸ਼ਕ ਵੀਰੋ ਤੁਹਾਨੂੰ ਕਹਿਣੀ ਚਾਹੁੰਦਾ, ਤੁਸੀਂ ਅਗਲੇ ਦੇ ਘਰੋਂ ਪਸ਼ੂ ਲੱਖ ਰੁਪਈਏ ਦਾ ਲੈ ਲੈਂਦੇ ਆ, ਪਰ ਪਤਾ ਨਹੀਂ ਕੀ ਗੱਲ ਆ, ਚੈੱਕ ਕਰਾਉਣ ਲਈ 200 ਰੁਪਈਏ ਪਿੱਛੇ ਤੁਸੀਂ ਨਾ ਪਿੱਛੇ ਵੱਜ ਜਾਂਦੇ ਆ।
ਹਾਂ
ਚੈੱਕ ਕਰਾਉਣ ਤੇ 200 ਰੁਪਈਆ ਲੱਗਦਾ, ਨਾ ਅਗਲੇ ਦਾ ਲਾਂਭਾ ਰਹਿੰਦਾ ਤੇ ਨਾ ਆਪਦਾ ਰਹਿੰਦਾ। ਕਿਉਂ ਵੀਰੇ? ਜਦੋਂ ਚੈੱਕ ਕਰਾਈ ਹੋਵੇ ਨਾ ਆਪਾਂ ਅਗਲੇ ਨੂੰ।
ਹਾਂਜੀ ਹਾਂਜੀ ਵੀਰੇ, ਬਿਲਕੁਲ ਵੀਰੇ, ਆਪਣੇ ਸਰਕਾਰੀ ਡਾਕਟਰ ਆ, ਉਹਦੀ ਚੈੱਕ ਕਰੀ ਆਪਣੇ ਪਿੰਡੋਂ, ਤੇ ਆਪਣੀ ਜਿਹੜਾ ਕੋਈ ਮਰਜ਼ੀ ਜਿਹੜਾ ਭਰੋਸੇਮੰਦ ਆ।
ਹਾਂ, ਕਿਉਂਕਿ ਐ ਗੱਲ ਹੋ ਤੇ ਫੇਰ ਆਇਆ, ਫੇਰ ਅਗਲਾ ਮਹੀਨੇ ਵੀ ਦੋਵਾਂ ਨੂੰ 4 ਮਹੀਨੇ ਕਹਿੰਦਾ, 4 ਮਹੀਨੇ ਹੋ ਗਿਆ ਇਹਨੂੰ, ਮਹੀਨੇ ਨੂੰ ਸੱਠਾ ਜਿਹਾ ਪਤਾ ਲੈਂਦਾ ਬੰਦਾ ਹੈ।
ਹਾਂ ਹਾਂ ਹਾਂਜੀ ਹਾਂਜੀ।
ਇਹ ਵੀ ਗੱਲ ਹੋ ਜਾਂਦੀ ਨਾਲ। ਉਸਤਾਦ, ਦੁੱਧ ਕਿੰਨਾ ਦਿੰਦੀ ਰਹੀ ਇਹ?
ਇਹ ਵੀਰੇ 10 ਕੁ ਕਿਲੋ ਦਿੱਤਾ ਪਲੂਣ ਨੇ। ਇਹ ਚਾਰ ਦੰਦ ਆ ਮੂੰਹੋਂ ਹਜੇ।
ਪਹਿਲਾਂ ਨੇ ਹੈ। ਠੀਕ ਹੈ, ਹੁਣ ਦੂਜਾ ਸੂਆ ਸੂਣਾ ਇਹਨੇ, ਚੰਗੀ ਬਣਦੀ ਹੋਣੀ ਥੱਲੋਂ ਤਾਂ ਹਨਾ।
ਹਾਂ, ਦੂਜਾ ਸੂਆ ਹੈ। ਹਾਂ ਵੀਰੇ, ਉਹ ਆਪਣੇ ਦੂਜੇ ਚਾਰ ਦੰਦ ਆ ਮੂੰਹੋਂ, 10, ਹਾਂ 10 10.5 ਕਿਲੋ ਐਵੇਂ ਕਹਿ ਦਈਏ 11 12, ਉਹ ਗੱਲਾਂ ਨਹੀਂ ਪਰ।
ਚਾਰ ਦੰਦ ਸਿੰਗਾ ਸੁੰਗਾ ਦੀ ਚੰਗੀ ਹੈ, ਕੱਦ ਜੇ ਬੇਸ਼ੱਕ ਸਮੱਧਰ ਆ, ਬਰੀਕੀ ਚੰਗੀ ਹੈ ਹਨਾ।
ਹਾਂ ਹਾਂ ਠੀਕ ਹੈ, ਇਹ ਦੁੱਗੀ ਸੂਪੀ ਸੀ ਵੀਰੇ।
ਦੁੱਗੀ ਸੂਪੀ ਸੀ।
ਹਾਂਜੀ
ਅੱਛਾ, ਕੀ ਰੇਟ ਰਹੂਗਾ ਵੀਰੇ ਅੱਜ ਦਾ?
ਵੀਰੇ, ਇਹ ਤੁਹਾਨੂੰ ਵੀ ਪਤਾ ਕੋਈ ਟਿਕਾਣੇ ਦੀ ਜਦੋਂ ਗਈ ਨਾ ਲੱਖੋਂ 12 ਦੀ ਗੱਲਾਂ ਨੇ ਹਨਾ।
ਨਹੀਂ ਦੇਣੀ ਆ ਲੈਣਾ, ਕਿਉਂਕਿ ਵੀਰੇ ਗੱਲ ਪਤਾ ਕੀ ਆ, ਤੈਨੂੰ ਮੈਂ ਦੱਸ ਦਿੰਦਾ ਭਰਾ, ਜੇ ਤਾਂ ਇਹ ਘੁੱਟ ਦੁੱਧ ਦਿੰਦੀ ਹੁੰਦੀ ਗੱਲ ਹੋਰ ਸੀ, ਹੁਣ ਤਾਂ ਪੱਠੇ ਪਾਉਣੇ ਅਗਲੇ ਨੇ ਜਾ।
ਹਾਂਜੀ ਹਾਂਜੀ ਹਾਂਜੀ, ਬਸ ਆਹ ਡੇਢ ਮਹੀਨਾ ਸਾਂਭਣੀ ਜ਼ਰੂਰ ਅਗਲੇ ਨੇ।
ਹਾਂ,
ਤੇ ਅੱਜ ਆਪਾਂ ਵੀਰੇ 90 ਚੋਂ ਆਪਾਂ ਕੁਛ ਮਾਨ ਤਾਣ ਜਿਹਾ ਕਰ 1000 ਕਰ ਦਿਆਂਗੇ।
ਕਿੰਨਾ ਕੁ ਕਰਦੇ? ਖੁੱਲ ਕੇ ਕਹਿ ਦੇ, ਟਿਕਾਣੇ ਤੇ ਆ ਜਾ।
ਨਹੀਂ ਵੀਰੇ, ਮੈਂ ਟਿਕਾਣੇ ਵਾਲੇ ਦੱਸ ਯਾਰ।
ਹੈਂ, ਕਿੰਨੇ ਦੀ? ਹਾਂ ਨਾ।
ਚੱਲ ਦੋ ਛੱਡ ਦਿਆਂਗੇ ਵੀਰੇ ਬਸ।
2,88,000 ਦੀ ਹੈ।
ਹਾਂਜੀ ਹਾਂਜੀ,
ਮੌਕੇ ਤੇ ਕੋਈ ਹੋਰ ਭਰਾ ਆ ਗਿਆ ਕਹੇ ਯਾਰ।
ਕੋਈ ਗੱਲ ਨਹੀਂ, ਆਪਾਂ ਸਰ ਤੇਰੇ ਕੋਈ ਆਪਾਂ ਕੋਈ ਨਾ 4000 ਹਜ਼ਾਰ।
ਹੈਂ, ਤੋਰ ਦਈਏ ਮਾੜੇ ਜਿਹੇ ਇਹਨੂੰ ਕਿ ਕਿਵੇਂ ਕਰੀਏ? ਡਰਦੀ ਆ ਨਾ ਇਹ, ਡਰਦੀ ਆ ਥੋੜਾ ਜਿਹਾ।
ਹਾਂਜੀ, ਕੈਮਰੇ ਤੋਂ ਨਾ ਉਹ ਕਰ ਜੇ ਆਹ ਦੇਖੀ ਕੋਈ ਆਉਂਦਾ ਜਾਂਦਾ ਜਾਂ ਘੱਟ।
ਤੇ ਰਹਿਣ ਦੀਏ ਫਿਰ ਤੋਰਨ ਨੂੰ,
ਚੱਲ ਕੋਈ ਨਾ, ਆਪਾਂ ਤੋਰ ਕੇ ਦਿਖਾਵਾਂਗੇ, ਇਹੋ ਜਿਹੀ ਗੱਲ ਨਹੀਂ ਕੋਈ, ਠੀਕ ਹੈ ਨਾ।
ਬਸ ਠੀਕ ਹੈ। ਅੱਛਾ, ਕੱਟੀ ਵੀ ਹੈ ਨਾਲ, ਉਹ ਇਸੇ ਦੀ ਹੋਈ ਬਈ?
ਕੱਟੀ ਤਾਂ ਨਾ ਹੈ ਹੀ ਇਹਦੀ ਨਹੀਂ ਵੀਰੇ ਹੈਗੀ ਉਹ ਉੱਦਾਂ, ਤੇ ਨਾ ਹੁਣ ਤੈਨੂੰ ਵੀ ਪਤਾ ਨਾ ਚੁੰਗਦੀ ਹੈ ਨਾ ਵਾਸਤਾ।
ਹਾਂ ਹਾਂ, ਉਹੀ ਮੈਂ ਸੋਚਦਾ,
ਤੇ ਕੱਲ ਉਹ ਕੋਈ ਨਾ, ਉਹ ਵੀ ਜੇ ਕੋਈ ਮੰਗੂ ਆਪਾਂ ਉਹ ਵੀ ਕੁਛ ਨਾ ਹਿਸਾਬ ਦੇ ਨਾਲ ਦੇ ਦਾਂਗੇ ਉਹ ਵੀ, ਠੀਕ ਹੈ ਨਾ।
ਉਹ ਵੀ ਹਿਸਾਬ ਨਾਲ ਦੇ ਦੇ।
ਕੋਈ ਗੱਲ ਦੇ ਦਾਂਗੇ ਕੋਈ ਨਾ 10,000 ਦੀ ਉਹ ਵੀ, ਠੀਕ ਹੈ।
ਕਿੰਨੇ ਦੀ ਦੇ ਦੇਂਗੇ ਉਸਤਾਦ ਉਹ? ਠੀਕ ਹੈ ਬਈ, ਉਹ 10,000 ਦੀ ਕੱਟੀ ਦੇ ਦੇ ਜੇ ਕੋਈ ਮੈਂ
ਕੱਟੀ ਵੀਰੇ ABC ਵਾਲੇ ਸੀਮਨ ਦੀ ਆ ਉਹ, ABS ਹਾਂ ਹਾਂ, ਚੰਗੇ ਸੀਮਨ,
ਇਹ ਵੀ ਕਿਹੜੇ ਦੀ? ਇਹ ਵੀ ਇਸੇ ਕਿ ਚੰਗੇ ਸੀਮੈਂਟ ਦੀ ਹੈ। ਕੱਟੀ ਵੀ ਦੱਸਦੀ ਵੀ, ਕੱਟੀ ਵਿਖਾਈ ਨਜ਼ਦੀਕ ਜਾ ਕੇ ਮਾੜਾ ਜਿਹਾ।
ਬਾਹਲੀ ਚੰਗੀ ਕੱਟੀ ਹੈ ਵੀਰੇ।
ਸੋਹਣੀ ਬਹੁਤ ਆ ਕੱਟੀ ਬਾਈ। ਤੋਰ ਦੇ ਮਾੜੀ ਜਿਹੀ ਯਾਰ ਕੱਟੀ ਨੂੰ, ਇਹਨੂੰ ਦੇ ਪਤਾ ਨਹੀਂ ਲੱਗਦਾ, ਅੜੀਆ ਜਿਹੜੀ ਹੁੰਦਾ ਇੱਥੇ। 10,000 ਦੇ ਵਿੱਚ ਮਿਲ ਜੂਗੀ ਮਿੱਤਰੋ, ਬਹੁਤ ਸੋਹਣੀ ਕੱਟੀ ਹੈ। ਦੇਖੋ ਕਰਾਂ ਦੀ, ਨਿੱਕਾ ਨਿੱਕਾ ਸਿੰਗ ਹੈ।
ਉੱਦਾਂ ਡਰਦੀਆਂ ਹੀ ਨੇ ਅੱਜ।
ਮੋੜ ਲਾ ਵੀਰੇ, ਬੰਦ ਦੇ ਬਈ। ਚੰਗੀ ਹੈ ਕੱਟੀ ਭਰਾਵਾ ਤੇਰੀ, ਕੋਈ ਕੱਟੀ ਦਾ ਕੋਈ ਰੇਟ ਨਹੀਂ ਜ਼ਿਆਦਾ, ਤੈਨੂੰ ਐਵੇਂ ਕਹਾਂ। ਮੈਂ ਦੇ ਦਾਂਗੇ ਆਪਾਂ 88,000 ਦੀ ਹਨਾ, ਵਿੱਚੋਂ ਕਰ ਦਿਆਂਗੇ ਮਾਨਤਾਨ।
ਦੇ ਦਾਂਗੇ ਵੀਰੇ, ਦੋ ਛੱਡ ਦਿਆਂਗੇ। ਹਾਂ
8 ਮਹੀਨਿਆਂ ਦੀ ਗੱਭਣ ਮੰਨ ਲਵੇ, ਬਾਕੀ ਉਹ ਤਰੀਕ ਵੇਖ ਕੇ ਦੱਸ ਦੇਗਾ ਹਨਾ, ਉਹ ਕਨਫਰਮ ਕਰਦੀ।
ਉਹ ਹਾਂਜੀ ਹਾਂਜੀ ਹਾਂਜੀ, 8 ਦੀ ਤਾਂ ਵੀਰੇ ਕੰਪਲੀਟ ਆ, ਠੀਕ ਹੈ ਨਾ।
ਇੱਕ ਤੈਨੂੰ ਵੀ ਬੇਨਤੀ ਹੈ ਮੇਰਾ ਭਰਾ ਬਣ ਕੇ ਗੁੱਸਾ ਨਾ ਕਰੀ, ਚੈੱਕ ਕਰਵਾਏ ਤੋਂ ਬਿਨਾਂ ਮੈਂ ਨਾ ਟੈਂਪੂ ਤੇ ਚੜਾਵਾਂ।
ਕੋਈ ਚੱਕਰ ਨਹੀਂ ਵੀਰੇ, ਆਪਣੇ ਕਿਹੜੀ ਗੱਲ ਆ ਕੋਈ, ਆਪਣੇ ਪਿੰਡ 'ਚ ਤਾਂ ਡਾਕਟਰ ਨਹੀਂ, ਠੀਕ ਹੈ ਨਾ।
ਹਾਂ ਬਸ
ਜੇ ਕੋਈ ਹੋਰ ਕਿਸੇ ਭਰੋਸੇਮੰਦ ਵਾਲਾ ਲੈ ਕੇ ਆਉਣਾ ਕਿਸੇ ਨੇ, ਉਹ ਤਾਂ ਲਿਆਵੇ, ਠੀਕ ਹੈ ਨਾ।
ਆਹ ਆਪਦਾ ਲੈ ਆਓ। ਅੱਛਾ ਵੀਰੇ, ਆ ਲਾਲ ਗਾਂ ਬਾਰੇ ਦੱਸੀ ਬਈ,
ਹਾਂ ਨਾ ਲਾਲ ਗਾਇਨ ਦੇ ਵੀਰੇ 5 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ, ਇਹਨੇ ਤੀਜੇ ਸੂਣਾ ਵੀਰੇ।
ਸੂਆ ਕਿੰਨਵਾਂ ਸੂ ਗਈ ਹੈ ਵੀਰੇ? ਤੀਜੇ ਸੂਏ ਸੂਣਾ ਇਹਨੇ।
ਹਾਂਜੀ ਹਾਂਜੀ
ਦੁੱਧ ਤਾਂ ਦੇ ਦੂਗੀ 15-16 ਕਿਲੋ ਬਈ।
ਹਾਂਜੀ ਹਾਂਜੀ ਵੀਰੇ ਦੇ ਦੂੰ ਇਹਨਾਂ ਨੂੰ। ਇਹਦਾ ਵੀਰੇ ਦੁੱਧ ਵੀ ਪੂਰਾ ਵਧੀਆ ਐ ਗਾੜਾ ਗਾ, ਠੀਕ ਆ।
ਮਿਲਕ ਵੇਨ ਬਹੁਤ ਚੰਗੀ ਹੈ ਯਾਰ ਹਨਾ। ਦੁੱਧ ਵੀ ਮੱਝਾਂ ਵਰਗਾ ਹੋਊਗਾ ਇਹਦਾ।
ਸੀਲ ਸਾਊ, ਦੇਣਾ ਪਾਓ ਨਾ ਪਾਓ, ਠੀਕ ਆ।
ਇੰਨੀ ਸਾਲ ਲੱਗਾ ਹੈ।
ਹਾਂਜੀ
ਠੀਕ ਹੈ, ਸੋਹਣੀ ਹੈ ਗਾਂ ਬਾਈ। ਬਾਕੀ ਉਂਝ ਵੀ ਵੀਰੇ ਯਾਰ ਮੰਗ ਵਾਲੀ ਚੀਜ਼ ਆ, ਦੋ ਸੂਏ ਚੋਣ ਵਾਲੀ ਚੀਜ਼ ਆ।
ਦੇਖੋ ਉਹੀ ਗੱਲ ਆ ਵੀਰੇ, 35 40 ਤਾਂ ਹੁਣ ਵੀਰੇ ਤੋਕੜਾਂ ਵੀ ਮਿਲੀ ਜਾਂਦੀਆਂ ਨੇ ਚੈੱਕ 3 ਮਹੀਨਿਆਂ ਦੀਆਂ, 7-7 ਲੀਟਰ ਵਾਲੀਆਂ।
ਹਾਂ ਨਹੀਂ ਸਹੀ ਹੈ, ਮਿਲਿਆ ਵੀਰੇ ਮੋੜ ਦਾ ਵੱਡੇ। ਦੁੱਧ ਵਾਲੀ ਹੈ ਗਾਂ ਬਾਈ। ਨਹੀਂ ਠੀਕ ਹੈ ਬਾਈ, ਕੋਈ ਚੱਕਰ ਨਹੀਂ। ਇਹ ਆਪਾਂ ਕਿੰਨੇ ਦੀ ਦੇ ਦਈਏ ਵੀਰੇ?
ਤੇ ਮੁੱਲ ਤਾਂ ਵੀਰੇ 60,000 ਕਰਦੇ ਆ,
ਮੰਗਣ ਨੂੰ ਆਪਾਂ 70 ਮੰਗ ਲਾ।
55 ਦੀ ਦੇ ਦਿਆਂਗੇ।
55,000 ਦੀ।
ਹਾਂਜੀ,
55 'ਚ ਪਹੁੰਚ ਨਾ ਕਰ ਦਈਏ 100 ਕਿਲੋਮੀਟਰ ਹੈ, ਜਾਣ ਦੇ ਕੁਛ ਨਹੀਂ ਦਾ।
ਧੱਕਾ ਨਹੀਂ ਹੋ ਜੂਗਾ ਜੀ। ਇਹ ਸਾਡੇ ਅੱਜ ਪਿੰਡ ਦੇ ਵੀ ਮੰਗਦੇ ਸੀ ਵੈਸੇ ਤਾਂ ਐਂ ਤਾਂ।
ਕਿਵੇਂ ਦੱਸ ਦੇ ਖੁੱਲ ਕੇ
ਚੱਲ ਦੇ ਦਿਆਂਗੇ ਵੀਰੇ 55 ਦੀ ਜਾ, ਠੀਕ ਆ।
ਦੇ ਦੇ ਯਾਰ, ਕੁਛ ਨਹੀਂ ਦਾ, ਜਾਣ ਦੇ ਬਸ ਕਰ।
ਚੱਲ ਦੇ।
ਤੇ ਇਹਦੀ ਤੋਰ ਤਾਂ ਦਿੱਤੀ ਆਪਾਂ, ਦੂਜੀ ਵੀ ਤੋਰ ਦੇ ਖੋਲ ਕੇ, ਉਹਦਾ ਕੀ ਡਿਟੇਲ ਆ ਬਾਈ?
ਹਾਂ ਉਹ ਵੀਰੇ ਆਪਣੇ ਉਹਨੂੰ 8ਵਾਂ ਮਹੀਨਾ ਹਜੇ ਪੂਰਾ ਨਹੀਂ ਹੋਇਆ, ਠੀਕ ਹੈ ਨਾ, ਮੈਂ ਕਹਿ ਦੀ ਗਲਤ ਗੱਲ।
ਠੀਕ ਹੈ ਵੀ 7.5 ਮਹੀਨੇ ਦੀ ਲਾ ਲਈਏ, ਮੈਂ ਡੇਢ ਕੁ ਮਹੀਨਾ ਬਾਕੀ, ਦੋ ਲਾ ਲਓ, 2 ਮਹੀਨੇ ਖੁੱਲੇ ਲਾ ਲਾ ਯਾਰ,
ਹਾਂ 7.5 ਦੀ ਆ, ਹਜੇ ਪੂਰਾ ਨਹੀਂ ਹੋਇਆ। ਹਾਂ 1.5 ਮਹੀਨਾ ਬਾਕੀ ਜ਼ਰੂਰ ਆ। ਹਾਂ ਤੇ ਦੁੱਧ ਦੇਣ ਦੀ ਆ ਵੀਰੇ 16-17 ਲੀਟਰ, ਠੀਕ ਹੈ ਨਾ।
ਦੇ ਦਿੰਦੀ ਹੋਊਗੀ।
ਥਾਣ ਇਹਦੀ ਚਵਾਈ 1 ਨੰਬਰ ਆ, ਆਪ ਚੋ ਕੇ ਛੱਡੀ ਆ ਆਪਾਂ।
ਕਹਿ ਰਹੀ ਗਾ। ਥੱਲੋਂ ਬਹੁਤ ਬਣਦੀ ਹੋਊਗੀ।
ਹਾਂ ਵੀਰੇ 17-18 ਕਿਲੋ ਦੁੱਧ ਦੇ ਦਿੰਦੀ ਆ। ਐਵੇਂ ਆਪਾਂ ਹੁਣ ਦੁੱਧ ਤਾਂ ਹੈ ਨਹੀਂ ਆਪਾਂ ਕਹਿ ਦਈਏ 20 ਦਿੰਦੀ ਆ ਜੀ।
ਗਾਂ ਕਹਿ ਰਹੀ ਆ ਬਾਈ। ਤੇ ਸੂਆ ਕਿੰਨਵਾ ਸੂਗੀ ਉਸਤਾਦ?
ਹਾਂਜੀ।
ਇਹ ਕਿੰਨਵਾਂ ਸੂਆ ਸੂ ਪੈਂਦੀ ਆ?
ਇਹਨੇ ਵੀਰੇ ਤੀਜਾ ਗਏ, ਦੁੱਧ ਦੀ ਖਾਰ ਮੰਨਦੀ ਆ ਉਦਾਂ, ਦੁੱਧ ਬਹੁਤ ਆ, ਹੁਣ ਛੱਡੀ ਆ ਇਹ 15 ਦਿਨ ਹੋਏ ਨੇ ਇਹਨੂੰ।
ਹਾਂ, ਇਹਨੇ ਹੁਣ ਰਾਜੀ ਭਰ ਜਾਣਾ।
ਹਾਂ, ਚਾਰੂ ਬਥੇਰੀ ਆ, ਕੋਈ ਐ ਨਹੀਂ ਗੱਲ, ਕੋਈ ਕੋਲੇ ਖੜ ਕੇ ਜਿਹੜਾ ਕੁਛ ਮਰਜ਼ੀ ਪਾ ਲਵੇ ਬਈ।
ਨਹੀਂ ਠੀਕ ਹੈ ਬਈ, ਥਣ ਥੁਣ ਵੀ ਚੰਗਾ ਲੱਗਾ ਯਾਰ। ਨਹੀਂ ਠੀਕ ਹੈ ਵੀਰੇ, ਜਿਹੜਾ ਸਾਂਭ ਲੂ ਗੱਲ ਜਾ ਕੇ ਬਾਈ ਦੋ ਬੋਰੀਆਂ ਚ ਹਨਾ, ਕਾਰਗਿਲ ਦੀਆਂ ਚਾਰ ਦੇ ਟਰਾਂਸਲੇਸ਼ਨ ਪਾ ਦੇ, ਫੀਡ ਵਗੈਰਾ ਨੇ ਪਲ ਜਾਣਾ। ਚਾਰ ਚੂਰ ਪੈਂਦਾ ਰਿਹਾ ਤਾਂ ਗੱਲ ਪੂਰੀ ਬਣ ਜਾਣੀ ਬਾਈ। ਇਹ ਕਿੰਨੇ ਦੀ ਦੇ ਦਈਏ? ਹੈ?
ਹੈਂ ਵੀਰੇ?
ਇਹ ਕਿੰਨੇ ਦੀ ਦੇ ਦਈਏ?
40 ਦੀ ਦੇ ਦਈਏ।
ਨਾ ਯਾਰ, ਧੱਕਾ।
ਹਾਂਜੀ।
ਹੈ ਧੱਕਾ ਭਾਜੀ।
ਇੰਨੇ ਕੁ ਤਾਂ ਤਿੰਨ ਤਿੰਨ ਮਹੀਨਿਆਂ ਦੀਆਂ ਵੀ ਮਿਲੀ ਜਾਂਦੀ।
ਕਿੰਨੇ ਦੀ ਫਿਰ? ਹਾਂ ਨਾ।
2000 ਛੱਡ ਦਿਆਂਗੇ।
38,000 ਦੀ।
ਹਾਂ, 1000 ਛੱਡ ਦਿਆਂਗੇ, ਚਲੋ 37 ਦੀ, 37 ਦੀ ਦੇ, 36 ਦੀ ਨਹੀਂ ਯਾਰ, ਵਿੱਚ ਛੋੜ ਸੱਪਾ ਕਰ ਦਿਆਂਗੇ, ਛੋੜ ਸੱਪਾ ਕਰ ਦਿਆਂਗੇ।
ਹੋਰ ਦੋ ਦਸ ਹੋਰ ਯਾਰ ਜਾਣਦੇ ਆ। ਹੋਰ ਯਾਰ ਬਾਕੀ ਵੇਖ ਲਈ ਹੈ, ਛੋਟ ਛੱਪਾ ਹੀ ਕਰੇਗਾ। ਤੇ ਗਾਂ ਚੰਗੀ ਹੈ ਤੇਰੀ, ਗਾਂ ਸਾਂਭਣ ਵਾਲੀ ਇਕੱਲੀ ਹਨਾ।
ਹਾਂ, 37,000 ਦੀ ਦੇ ਦਿਆਂਗੇ, 37,000 ਦੀ ਦੇ ਦਿਆਂਗੇ।
ਠੀਕ ਆ ਬਈ। ਅੱਛਾ ਹਾਂ ਹਾਂ ਹਾਂ
ਕੋਈ ਥਾਣ 'ਚ ਗਰੰਟੀਆਂ ਨੇ, ਕੋਈ ਭਾਰ ਦੀ, ਠੀਕ ਆ, ਕਿਉਂਕਿ ਅਗਲਾ ਕਹਿੰਦਾ ਵੀ ਕੱਚੀ ਕਿਉਂ ਵੇਚਦਾ, ਠੀਕ ਆ ਨਾ, ਭਾਰ ਬਥੇਰੀ ਇੱਥੇ ਆਪਦੀ ਪੂਰੀ ਪੰਡ ਖਵਾ ਦੇਵੇ ਪੱਠਿਆਂ ਦੀ, ਬਹਿ ਕੇ ਬਹਿ ਜੇ ਕੇ ਗਰੰਟੀ ਕਰਕੇ ਲੈ ਕੇ ਜਾਵੇ, ਠੀਕ ਆ ਨਾ।
ਹਾਂ ਵੀ ਸਹੀ ਗੱਲ ਆ ਵੀ ਥਣ ਅੱਧਾ ਮੋਕੇ ਆ ਜਾਵਾਂ ਹੈ। ਗੋਹਾ ਗਾਇਆ ਕਰੜਾ ਕਰਦੀ ਓਕੇ।
ਹਾਂ ਵੀਰੇ, ਵਧੀਆ ਕਰੀ ਜਾਂਦੀ ਆ ਉਹ ਆ ਤੁਹਾਡੇ ਸਾਹਮਣੇ ਹੀ ਸਾਰਾ ਕੁਛ।
ਹੁਣ ਚੱਕ ਤਾਂ ਨਹੀਂ ਤਾਂ ਵਿਖਾਈ ਦੇਣਾ ਹੀ ਆਪਾਂ ਬਾਈ ਤਾਂ ਹੀ ਜਾਂਦਾ।
ਨਾ ਨਾ, ਵਧੀਆ ਕਰਦੀ ਆ ਉਦਾਂ, ਫੀਡ ਫੂਡ ਵਧੀਆ।
ਹਾਂ ਅੱਛਾ, ਨੰਬਰ ਕਿੰਨਾ ਆ ਗਿਆ ਉਸਤਾਦ?
ਨੰਬਰ ਮੇਰਾ ਵੀਰੇ 95920 ਆ 56948, 95920 56948।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ ਵਾ, ਨੇੜੇ ਸ਼ਹਿਰ ਦੱਸਦਾ। ਆਹ ਵੇਖੋ ਬਾਈ, ਹੋਏ ਇਹਨੇ ਐ ਖੁੱਲ ਕੇ ਚੱਲ ਜਾਂਦਾ।
ਆਹ ਦੇਖ ਲੈ, ਐਂ ਤਾਂ ਲੈ,
ਠੀਕ ਹੈ ਬਾਈ, ਓਕੇ ਆ ਜਮਾਂ ਠੀਕ ਆ ਬਾਈ।
ਐ ਨਹੀਂ ਹੈਗਾ ਕੋਈ ਮਾਰੇ ਕੋਈ ਕੋਈ।
ਇਹ ਤਾਂ ਖੁੱਲਦੀ ਪਈ ਉਸਤਾਦ ਤੇਰੀ 38 ਵਾਲੀ ਦਾ, ਇਹ ਲੱਗਦਾ ਪਹਿਲੀਆਂ ਦੀ ਚੜੂਗੀ ਟੈਂਪੂ ਦੇ ਐਤਕੀ। ਹੈ ਵੇਲਾ ਆਪੇ ਹੀ ਕਹਿੰਦੀ ਮੈਨੂੰ ਲੈ ਕੇ ਜਾ ਟੈਂਪੂ ਤੇ ਚੜਾ ਕੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਗੱਲਬਾਤ ਦੀ ਜਾਣਕਾਰੀ ਲਓ।